ਮੈਂ ਕਦੀ ਲਾਜਮਨ ਖਾ ਕੇ ਨਹੀਂ ਵੇਖੀ ਤੈਨੂੰ ਗੁਲਾਜਮ ਦਾ ਨਹੀਂ ਪਤਾ ਹੈਗਾ ਸੱਚੀ ਗੁਲਾਜਮ ਮੈਂ ਸੱਚੀ ਖਾਧਾ ਮੈਂ ਸੱਚੀ ਗੁਲਾਜਮ ਹੈ ਕਿ ਜਨਾਨੀਆਂ ਮਾਡਰਨ ਬਣ ਗਈਆਂ ਹਾਂ ਉਹ ਰਿਡੀਨ ਬਣਦੀ ਦਿੰਦਾ ਕਿਉਂ ਐਡਾ ਬੜਾ ਤੈਂਬਰ ਚੱਕੇ ਨਾ ਅੱਛਾ ਕੱ ਕੇ ਨੈ ਰਹੇ ਜਿਵੇਂ ਬੱਪੂ ਦੇ ਬੱਪੂ ਦੇ ਮਾਰੇ ਹੁੰਦਾ ਗੋਲਾ ਗੋਲਾ ਹੋ ਗਿਆ ਵਿਆਹ ਕਰ ਦਿਓ ਕੜਾਹੀ ਚੜ੍ਹਨੀ ਰਸਮ ਤੇ ਪਹਿਲਾਂ ਬੱਲੇ ਬੱਲੇ ਹੋ ਜਾਂਦੀ ਸੀ ਉਦੋਂ ਹੀ ਕੀ ਸਾਤ ਦਿਨ ਪਹਿਲਾਂ ਪੁਲਿਸ ਤੌਰ ਵੀ ਉਹ ਤਾਂ ਹੁੰਦੀ ਸੀ ਪਾਉਣੇ ਹੋ ਜਾਂਦੇ ਉਹ ਬੜੀ ਤੌਰ ਹੁੰਦੀ ਰੋਣਿਆਂ ਦੀ ਊਫਣਾ ਦੀ ਜਿਹਨੂੰ ਕੋਣ ਪੁੱਛਦਾ ਔਰ ਪਹਿਲੀ ਗੱਲ ਤਾਂ ਲੈ ਆਪੇ ਆਦੇ ਫਿਰ ਬਾਅਦ ਚ ਬੜਾ ਲੱਗਦਾ ਯਾਰ ਅੱਛਾ ਥਾਪੇ ਲੱਗਦੇ ਦੇਖੇ ਨੇ ਓ ਸਾਨੂੰ ਟੈਡੀ ਟੈਡੀ ਤੱਕਦੀ ਤੂੰ ਓ ਸਾਨੂੰ ਟੈਡੀ ਟੈਡੀ ਤੱਕਦੀ ਤੂੰ ਇਹ ਗਲੀ ਸਰਕਾਰੀ ਏ ਇਹ ਗਲੀ ਸਰਕਾਰੀ ਏ ਸਾਨੂੰ ਰੋਕ ਨਹੀਂ ਸਕਦੀ ਤੂੰ ਓ ਸਾਨੂੰ ਟੈਡੀ ਟੈਡੀ ਕਿਦਿ ਤੂੰ ਸਾਨੂੰ ਚੜਿਆ ਗੋਡੇ ਗੋਡੇ ਚੜਿਆ ਲੋਡੇ ਗੋਡੇ ਚਾ ਸਾਨੂੰ ਚੜਿਆ ਗੋਡੇ ਗੋਡੇ ਚਾ ਤੂੰ ਚੜਿਆ ਗੋਡੇ ਗੋਡੇ ਕਿਤੇ ਵੀ ਅਸੀਂ ਇਕੱਠੇ ਹੁੰਨੇ ਫਾਨੀ ਐ ਸਾਰੀ ਇਹ ਸਾਰੀ ਰੌਣਕੀ ਬੰਦੇ ਆ ਸਾਡੇ ਟੋਟਲੀ ਅੱਛਾ ਜੀ ਐ ਨਹੀਂ ਇਕੱਲਾ ਜਿੰਨੇ 25 30 ਜਣੇ ਜਿੰਨੇ ਆ ਸੀ ਸਾਰੇ ਖੱਪੀ ਗੈਰੋ ਕਲੇਸੀ ਗੈਰੋ ਸਾਰੇ ਚੜਦੇ ਤੋਂ ਚੜਦੇ ਨੇਗੇ ਚਲੋ ਅੱਜ ਸਾਡੇ ਨਾਲ ਸਟਾਰ ਕਾਸਟ ਮੌਜੂਦ ਹੈ ਗੋਡੇ-ਗੋਡੇ ਚਾਹ ਇਹਨਾਂ ਨੂੰ ਮੁੰਡਿਆਂ ਨੂੰ ਬੜਾ ਗੋਡੇ-ਗੋਡੇ ਚਾਹ ਤੇ ਸਾਡੇ ਨਾਲ ਇਹਨੇ ਸਾਨੂੰ ਬਾਬੇ ਨਾਲ ਕਹੋ ਅਸੀਂ ਹੁਣ ਗੱਲ ਰਿਕਾਰਡ ਵੀ ਹੋ ਚੁੱਕੀ ਹੈ ਤੇ 21 ਅਕਤੂਬਰ ਨੂੰ ਤੇ ਸਾਰਿਆਂ ਨੇ ਜਦੋਂ ਫਿਲਮ ਦੇਖਣ ਗਏ ਤੇ ਉਹਨਾਂ ਨੂੰ ਵੀ ਗੋਡੇ-ਗੋਡੇ ਚਾਹ ਹੋ ਜਾਣਾ ਤੇ ਜਿਨ੍ਹਾਂ ਨੇ ਨਹੀਂ ਵਿਆਹ ਹੋਏ ਉਹਨਾਂ ਨੇ ਕਹਿੰਦਾ ਵੀ ਜਲਦੀ-ਜਲਦੀ ਵਿਆਹ ਕਰਾਈਏ ਸਾਨੂੰ ਗੋਡੇ-ਗੋਡੇ ਚਾਹ ਹਨਾ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਸੋਹੀ ਸਾਹਿਬ ਤੁਸੀਂ ਦੱਸੋ ਕਿ ਮੈਂ ਯਾਦ ਫਿਲਮ ਦਾ ਤਿਰਭਾ ਕਿਦਾਂ ਰਿਹਾ ਉੱਚੀ ਦਾ ਫਿਰਪੇ ਪੌਸ਼ ਆਂਦਾ ਦਾ ਬਹੁਤ ਸ਼ਾਨਦਾਰ ਹਾਂ ਪਹਿਲੀ ਫਿਲਮ ਦੇ ਵਿੱਚ ਵੀ ਸ਼ਾਨਦਾਰ ਸੀ ਇਹ ਇਹਦੇ ਤੋਂ ਥੋੜਾ ਉੱਤੇ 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 ਜੋ ਦਾਦੂ ਦਾ ਟੁਕੜਾ ਟੁਕੜਾ ਦਾ ਕੰਟਰੋਲ ਕਰਨਾ ਉਹ ਬਹੁਤ ਬਹੁਤ ਮਜ਼ਾ ਲਿਆਉਂਦਾ ਹੋਏ ਅਸੀਂ ਐਕਟਰ ਕੀ ਹੁੰਦਾ ਕਿ ਵਿੱਚੋਂ ਥੋੜਾ ਜਿਹਾ ਬ੍ਰੇਕ ਜਾ ਆ ਗਿਆ ਹੋਰ ਮੋੜ ਚ ਚਲਾ ਜਾਂਦਾ ਹਾਂ ਪਰ ਉਹ ਡਾਇਰੈਕਟਰ ਦੀ ਤਾਂ ਅੱਖ ਹਰ ਵੇਲੇ ਇਸੇ ਕੰਮ ਤੇ ਹੁੰਦੀ ਹੈ ਕੌਣ ਕੀ ਕਿੱਥੇ ਬੋਲਦਾ ਹੈ ਮੈਨੂੰ ਨਹੀਂ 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 ਉਹ وہی وہی ਪਹਿਲੇ ਵਾਲਾ وہی ਹਾਂ ਬਸ ਐਨਾ ਖਿੱਚ ਕੇ ਰੱਖਣਾ ਹੁੰਦਾ ਕੰਮ ਵਧੀਆ ਹੋ ਜਾਂਦਾ ਨਿਰਮਲ ਜੀ ਤੁਹਾਨੂੰ ਤਾਂ ਪੁੱਛਣੀ ਲੋੜ ਹੀ ਨਹੀਂ ਹੈਗੀ ਤੁਹਾਡੀ ਤਾਂ ਸਾਰਾ ਹੀ ਵਧੀਆ ਹੁੰਦਾ ਹੈ ਬਸ ਠੀਕ ਹੈ ਕਿਵੇਂ ਬਸ ਅੱਗੇ ਆਓ ਗੁੱਸਾ ਕਰ ਗਿਆ ਸਾਡਿਆਂ ਦੇ ਸਾਡਿਆਂ ਦੇ ਆ ਜਾਓ ਸਾਡਿਆਂ ਦੇ ਸਾਡੇ ਦਾ ਹਾਂ ਹਾਂ ਚ ਐਡਾ ਵੱਡਾ ਸਿਰ ਲਾ ਲਿਆ ਠੀਕ ਹੈ ਕਿੰਨੀ ਵਧੀਆ ਗੱਲ ਹੈ ਸਾਡੇ ਤਾਂ ਪੂਰੇ ਅੱਜ ਰੌਣਗੇ ਇਹ ਨਾ ਕਰਕੇ ਲੱਗੇ ਇਹ ਆਏ ਹੋਇਆ ਸਾਨੂੰ ਟੈਨਸ਼ਨ ਨਹੀਂ ਸੁਸਤ ਲੱਗ ਰਿਹਾ ਮੈਨੂੰ ਸੋਚਦੇ ਨਹੀਂ ਹੈਗੇ ਤੁਸੀਂ ਛੇੜਨਾ ਲਗਾ ਬਰੋ ਉਧਰ ਨੂੰ ਘੁੰਮ ਗਈ ਨਾ ਤੁਸੀਂ ਅੰਦਰੋਂ ਬਹੁਤ ਚੋਟਾ ਤੁਹਾਨੂੰ ਪਤਾ ਹੈ ਗੋਲੀ ਕਿੱਥੇ ਮਾਰਦੀ ਹੈ ਮਾਦਾ ਫਿਰ ਮਾਤਾ ਦੀ ਗੋਲੀ ਬੈ ਚੱਲ ਜੇ ਕਿਤੇ ਇੱਥੇ ਢਾਰ ਦਾ ਗੋਲੀ ਦਾ ਹੀ ਹੈ ਸੱਤ ਰੋਟੀਆਂ ਖਾਲੀਆਂ ਦੋ ਪਲੇਟਾਂ ਚੌਲ ਇੰਨੀ ਕਿਹਦਾ ਸੁਸਤੀ ਪੈਂਦੀ ਹੂਏ ਬੰਦੇ ਨੂੰ ਫਿਰ ਚਲੋ ਉਧਰ ਤਾਂ ਹੋ ਗਿਆ ਮਾਤਾ ਚਲੋ ਕਹਿੰਦੇ ਇਹ ਠੀਕ ਹੈ ਚਲੋ ਤਾਨੀਆ ਜੀ ਠੀਕ ਹੈ ਤੁਸੀਂ ਦੱਸੋ ਠੀਕ ਹੈ ਹੈ ਠੀਕ ਹੈ ਨਹੀਂ ਗੁਰਜਾਇਤ ਤੂੰ ਦੱਸ ਸਕਦੇ ਹੋਗੇ ਹੈ ਨਹੀਂ ਨਹੀਂ ਠੀਕ ਨਹੀਂ ਹੈਗਾ ਆਪਾਂ ਚਲੋ ਚਲੋ ਆਪਣੀ ਬੜੀ ਪ੍ਰਾਣੀ ਚਲੋ ਰਹੀ ਹੈ ਆਪਾਂ ਯੂਨੀਵਰਸਿਟੀ ਚ ਹੀ ਰਹੇ ਆ ਤੇ ਉਹ ਤੁਸੀਂ ਦੱਸੋ ਕਿਵੇਂ ਦਾ ਰਿਹਾ ਨਾਲੇ ਕੁੜੀਆਂ ਨਾਲ ਤੁਸੀਂ ਬੈਠੇ ਇੱਧਰ ਗਿਤਾਜ ਭਾਈ ਬੈਠਾ ਤੇ ਨਕੇਤ ਬੈਠੇ ਨੇ ਨਕੀਤ ਨਕੀਤ ਇੱਕ ਨਾ ਨਾਂ ਪਤਾ ਨਹੀਂ ਇਹਨਾਂ ਨੇ ਹੁਣ ਰੱਖਿਆ ਸ਼ਾਇਦ ਪਹਿਲਾਂ ਤੋਂ ਪਹਿਲਾਂ ਨਾਂ ਕੀ ਹੈਗਾ ਸੀ ਮੇਰਾ ਸਭ ਤੋਂ ਪਹਿਲਾ ਨਾਮਕਰਨ ਨਿਕੀਤ ਹੀ ਹੋਇਆ ਹੈ ਮੇਰੇ ਬਰਥ ਸਰਟੀਫਿਕੇਟ ਤੇ ਨਿਕੀਤ ਮਤਲਬ ਕੀ ਨਿਕੀਤ ਦਾ ਨਿਕੀਤ ਦਾ ਮਤਲਬ ਦੱਸਦੇ ਅੱਜ ਤਾਂ ਤਿੰਨ ਚਾਰ ਵਾਰ ਹੋ ਰਿਹਾ ਨਾ ਜਲਦ ਰਸ਼ੀਅਨ ਨੇਮ ਆ ਉਹਦਾ ਮਤਲਬ ਆ ਆਨਕੰਕਰੇਬਲ ਤੇ ਵਿਕਟੋਰੀਆ ਹੁਣ ਆਨਕੰਕਰੇਬਲ ਦਾ ਮਤਲਬ ਦੱਸੋ ਜੀ ਕੋਈ ਜਿੱਤ ਨਹੀਂ ਸਕਦਾ ਜਿੱਤ ਨਹੀਂ ਸਕਦਾ ਜੀਤ ਰੱਖੋ ਫਿਰ ਤੁਸੀਂ ਨਾ ਉਹੀ ਰੱਖਿਆ ਹੈ ਜੀਤ ਕੋ ਰੱਖ ਦੋ ਫਿਰ ਅੱਜ ਹਾਂ ਚਲੋ ਜੀ ਨਿੱਕੀ ਕਹਿ ਲਓ ਤੁਸੀਂ ਨਿੱਕੀ ਹਾਂ ਕਿਵੇਂ ਰਿਹਾ ਤੇ ਅਰਬਾ ਕਿੱਦਾਂ ਰਿਹਾ ਫਿਲਮ ਚ ਪਰ ਲਾਮੀ ਫਿਲਮ ਆਈ ਹੁੰਦੇ ਚ ਪੂਰਾ ਗਾ ਪਿਆ ਤਾਂ ਹੁਣ ਫਿਲਮ ਚ ਸਾਨੂੰ ਇਹ ਹੈਗਾ ਵੀ ਹੋਰ ਇਸ ਤੋਂ ਵੱਧ ਐਮਈ ਬਾਈ ਵਿੱਚ ਐਡ ਹੋ ਚੁਕੇ ਨੇ ਆ ਜਿਹੜੀ ਟੀਮ ਹੈ ਨਾ ਸਾਰੀ ਇਹਨਾਂ ਨਾਲ ਕੰਮ ਕਰਨਾ ਕਿਤੇ ਵੀ ਕਿਤੇ ਸ਼ੂਟ ਚੱਲ ਰਿਹਾ ਜਾਂ ਇੰਟਰਵਿਊਜ਼ ਚੱਲ ਰਹੀਆਂ ਨੇ ਜਾਂ ਕਿਤੇ ਵੀ ਅਸੀਂ ਇਕੱਠੇ ਹੁੰਨੇ ਆ ਇਹ ਫਾਨੀ ਹੈ ਸਾਰੀ ਹੂੰ ਇਹ ਸਾਰੀ ਰੌਣਕੀ ਬੰਦੇ ਆ ਸਾਡੇ ਟੋਟਲੀ ਅੱਛਾ ਜੀ ਐ ਨਹੀਂ ਇਕੱਲਾ ਜਿੰਨੇ 20 30 ਜਣੇ ਜਿੰਨੇ ਆ ਸੀ ਸਾਰੇ ਖੱਪੀ ਕਹਿ ਲੋ ਕਲੇਸੀ ਕਹਿ ਲੋ ਸਾਰੇ ਚੜਦੇ ਤੋਂ ਚੜਦੇ ਨੇਗੇ ਸਭ ਤੋਂ ਵੱਡਾ ਕਲੇਸੀ ਕੌਣ ਹੈਗਾ ਬੇਬੀ ਸਾਰੇ ਸਾਰੇ ਚੜਦੇ ਤੋਂ ਚੜਦੇ ਇੱਕ ਤਰ੍ਹਾਂ ਸਰਪਾਸ ਕਰ ਗਏ ਮੈਂ ਤਾਂ ਸਾਰੇ ਜਣੇ ਅੱਛਾ ਤੁਹਾਨੂੰ ਕੱਟ ਗਏ ਹਾਂ ਮੈਨੂੰ ਕੱਟ ਕੇ ਸਾਰੇ ਜਣੇ ਉਹ ਮਸਤੀ ਹੁੰਦੀ ਹੈ ਉਹ ਵਾਰ ਸੀ ਜਿਵੇਂ ਹੁਣ ਆਪਾਂ ਤੁਸੀਂ ਅਸੀਂ ਚਲੋ ਨਵੀਂ ਜਨਰੇਸ਼ਨ ਜਾ ਗਏ ਉਹਨਾਂ ਵਿਆਂ ਪਹਿਲਾਂ ਹੁੰਦੇ ਸੀ ਤੂੰ ਤਾਂ ਚਲੋ ਸਾਰੇ ਉਹ ਚੀਜ਼ਾਂ ਦੇ ਵੇਖਿਆ ਹੁਣ ਨਵੇਂ ਨੇ ਵੇਖਿਆ ਤੁਸੀਂ ਹੁਣ ਉਹ ਪੁਰਾਣੇ ਚੀਜ਼ਾਂ ਨੂੰ ਦੇਖ ਰਹੇ ਹੋ ਕਿਵੇਂ ਲੱਗਦਾ ਪਹਿਲਾਂ ਆਪਾਂ ਕੀ ਹੁੰਦਾ ਸੀ ਅਡਰੈਸ ਸਕੂਲ ਅਡਰੈਸਾਂ 'ਚ ਵਿਆਹ ਵਿਖੇ ਹੋਏ ਨੇ ਤੁਸੀਂ ਵੇਖਿਆ ਹੋਣਾ ਮੈਨੂੰ ਮੈਂ ਵੀ ਦੇਖੀ ਮੈਂ ਤਾਂ ਚਿੱਟਾ ਸੂਟ ਪਾ ਕੇ ਚਲੀ ਸੀ ਵਿਆਹ ਤੇ 10ਵੀਂ ਜੀ ਸੀ ਕੁੜੀਆਂ ਸਕੂਲ ਵਾਲਾ ਰੀਬਨ ਪਾ ਕੇ ਆ ਜਾਂਦੀਆਂ ਹੁੰਦੀਆਂ ਸੀ ਹੋਇਆ ਕਰੇ ਮਮੀਆਂ ਨੂੰ ਪਤਾ ਮਮੀਆਂ ਨੂੰ ਕਹਿੰਦੇ ਤੁਹਾਨੂੰ ਸ਼ਾਇਦ ਕਿਸ ਨੂੰ ਆਣਾ ਮਮੀਆਂ ਮੇਰੇ ਉਸ ਦਿਨ ਗਲਾਜਮ ਰੱਖਦੇ ਆਏ ਉਹ ਜਦੋਂ ਪਾਰਟੀ ਖਤਮ ਹੁੰਦੀ ਸੀ ਕਹਿੰਦੇ ਵੀ ਗਲਾਜਮਨ ਦਾ ਮਾਵਾਂ ਨੇ ਕਰਨਾ ਕਰਨਾ ਗਲਾਜਮਨ ਤੇ ਚਾਟ ਚੂਟ ਜਿਹੜੀ ਚੀਜ਼ਾਂ ਨੇ ਸਾਰੀਆਂ ਸਾਮਗਰੱਥ ਰੱਖਦੇ ਦਵਾਨਾ ਟੋਟ ਪੈਣਾ ਬਸ ਹੈ ਇਹ ਯਾਦ ਹੈਗਾ ਤਾਨੀ ਕੋਈ ਛੇ ਚੀਜ਼ ਮੈਂ ਤਾਂ ਗੁੱਡ ਗੁੱਡ ਚਾਹ ਮਾਂਚ ਗਲਾਬ ਜਾਮੁਨੀ ਖਾਧੀ ਤੇ ਮੈਨੂੰ ਤੇ ਪਤਾ ਨਹੀਂ ਗਲਾਬ ਜਾਮੁਨ ਮੈਂ ਕਦੀ ਗਲਾਬ ਜਾਮੁਨ ਨਹੀਂ ਮੈਂ ਕਦੀ ਗਲਾਬ ਜਾਮਨ ਖਾ ਕੇ ਨਹੀਂ ਵੇਖੀ ਤੁਹਾਨੂੰ ਗਲਾਬ ਜਾਮਨ ਦਾ ਨਹੀਂ ਪਤਾ ਹੈਗਾ ਸੀਰੀਅਸ ਲੈ ਕੇ ਨਹੀਂ ਪਤਾ ਐਸਾ ਰਿਐਕਸ਼ਨ ਨਹੀਂ ਮਿਲੇਗਾ ਤੇਨੂੰ ਨਹੀਂ ਸੱਚੀ ਨਹੀਂ ਸੱਚੀ ਕਹਿੰਦਾ ਉਹਦਾ ਸੱਚੀ ਨਹੀਂ ਉਹ ਬੰਦ ਨੀ ਗੁਲਾਬ ਜਮਨ ਦਾ ਇੱਕ ਕੂਟਾ ਹੁੰਦਾ ਉਹਨੂੰ ਬਤਾਉਂ ਲੱਗਦੇ ਨੇ ਬਹੁਤ ਲੱਗਦਾ ਥਾਲਾ ਬੁਲਾਬ ਅੱਛਾ ਉਹਦੇ ਉੱਤੇ ਅ ਅ ਅ ਅ ਅ ਜਾਮਣ ਆਉਂਨੀਆਂ ਅੰਤਰਰਾਸ਼ਟਰੀ ਉੱਤੇ ਜਾਮਣ ਰੱਖਦੇ ਹੋ ਗੁਲਾਬ ਜਾਮਣ ਅੱਛਾ ਆਇਆ ਕੀ ਬਾਤ ਇਖੇ ਰੋਣ ਕਰ ਇਹਨਾਂ ਨੇ ਅਸੇ ਲੱਡੂ ਨਹੀਂ ਖਾਦਾ ਹਾਲੇ ਨਾਲ ਉਹਨੂੰ ਨਹੀਂ ਪਤਾ ਗਲਾ ਜਮਨ ਤੇ ਲੱਡੂ ਚ ਕੀ ਫਰਕ ਹੁੰਦਾ ਨਾ ਸਭ ਜਾਣ ਗਣਾ ਮੈਨੂੰ ਸਾਰੇ ਵਾਲੇ ਬਗੈ ਲੱਡੂਆਂ ਲੈਨੇ ਇਹ ਸਾਰੀ ਬਗੈ ਲੱਡੂਆਂ ਵਾਲੇ ਜਿੰਨੇ ਬੈਠੇ ਨੇ ਸਾਰੀ ਬਗੈ ਲੱਡੂਆਂ ਨੇ ਨਹੀਂ 1 ਕਿ ਤਿਆਰ ਵੀ ਹੁੰਦੇ ਨੇ ਇਹਨਾਂ ਤਾਂ ਹਰ ਚੀਜ਼ ਨੂੰ ਦੇਖਿਆ ਹੁਣ ਤੁਸੀਂ ਯਾਰ ਯਾਰ ਬੰਦੂ ਵਿਆਹਾਂ ਦੇ ਪਕਸਤਾਂ ਨਹੀਂ ਹੁੰਦੇ ਮੇਥੋਂ ਸ਼ੁਰੂ ਹੋਈ ਹੈ ਗੱਲ ਸਾਡੀ ਹਾਂ ਅਸੀਂ ਤਾਂ ਖਾਦੇ ਹੀ ਨਹੀਂ ਕਿੱਥੇ ਗੱਲ ਆ ਰਹੀ ਹੈ ਵੇਖ ਲਓ ਇਹ ਵੀ ਇੱਕ ਕੈਮਿਸਟਰੀ ਬਣ ਗਈ ਵੇਖੋ ਐ ਕਮਾਲ ਦੇ ਬੰਦੇ ਤੁਸੀਂ ਯਾਰ ਸਾਰੇ ਪਹਿਲਾਂ ਹੁਣ ਮੈਂ ਇਕੱਲਾ ਖਾਣ ਬੈਠਾ ਗੱਲੀ ਕੁੱਟੀ ਆ ਗਈ ਮੂੰਹ ਚ ਫਿਰ ਤੁਸੀਂ ਸਟਾਰਫੁੱਲ ਗੱਲਾਂ ਕਿਉਂ ਪੁੱਛੀ ਜਾਂਦਾ ਕਿਵੇਂ ਰਹੀ ਤਜਰਬਾ ਤਜਰਬਾ ਤੋਂ ਕਰੇ ਜਾ ਕੇ ਪਤਾ ਲੱਗਦਾ ਤਾਂ ਜੋ ਜਵਾਗ ਨੂੰ ਚੱਕ ਕੇ ਕਿਹਦੇ ਜਿਹੜੇ ਤਰਦੇ ਹੈ ਪੈੜ ਦਬਦੇ ਆਂ ਕਦੇ ਆਵਾਂਗੇ ਨਹੀਂ ਨਹੀਂ ਸਹੀ ਗੱਲ ਹੈ ਤੇ ਇੱਕ ਹੋਰ ਦੱਸੋ ਜਿਵੇਂ ਹੁਣ ਆਪਾਂ ਪਹਿਲਾਂ ਕੀਤਾ ਵੀ ਚਲੋ ਇਨਾ ਜ਼ਿਆਦਾ ਸ਼ੋਰ ਸ਼ਰਾਬਾ ਜਿਵੇਂ ਆਪਾਂ ਕਹਿੰਦੇ ਜਨਾਨੀਆਂ ਨੂੰ ਵਿਆਹ ਤੇ ਨਹੀਂ ਲੈ ਕੇ ਜਾਣਾ ਜਨਾਨੇ বিনা ਵਿਆਹ ਕਿੱਥੇ ਹੋ ਜਾਂਦੇ ਨੇ ਅੱਜ ਦੇ ਸਮੇਂ 'ਚ ਇਹ ਕਿਵੇਂ ਪੋਸਿਬਲ ਕਿਵੇਂ ਹੋਇਆ ਵੀ ਆਪਾਂ ਫਿਲਮ ਵਿੱਚ ਐਵੇਂ ਸਿਸਟਮ ਰੱਖਤਾ ਵੀ ਜਨਾਨੀਆਂ ਨੂੰ ਵਿਆਹ ਤੇ ਨਹੀਂ ਲੈ ਕੇ ਜਾਣਾ ਐਤਕੀ ਜਨਾਨੀਆਂ ਮਾਡਰਨ ਬਣ ਗਈਆਂ ਹਾਂ ਵੀ ਤੁਸੀਂ ਆਪਦੇ ਆਪ ਨੂੰ ਸਮਝਦੇ ਕਿਉਂ ਹਾਂ ਪਰ ਰਹੀਆਂ ਚੁੱਪ ਮੋ ਤਾਂ ਬੋਲੀਆਂ ਵੀ ਨਹੀਂ ਪਰ ਚੁੱਪ ਕਰਕੇ ਇਹ ਨਹੀਂ ਪੁੱਛਿਆ ਤੇਰੇ ਸੂਟ ਪਹਿਣਾ ਕਿੱਥੋਂ ਲੈ ਕੇ ਆਇਆ ਜਿਵੇਂ ਉਹ ਨਾ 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 ਪੁੱਛੜ ਦਿੱਤਾ ਹੀ ਨਹੀਂ ਅੱਛਾ ਜੀ ਕਿਵੇਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਅਸੀਂ ਕੀ ਕਰ ਰਹੀ ਹੈ ਕਦੋਂ ਕਰ ਰਹੀ ਹੈ ਕਿਵੇਂ ਕਰ ਰਹੀ ਹੈ ਅੱਛਾ ਜੀ ਹਾਂ ਇਹਨਾਂ ਚੁੱਪ ਕਰਕੇ ਗੋਡੇ-ਗੋਡੇ ਚਾਚ ਕੀਤਾ ਉਹਦਾ ਕੰਮ ਤੇ ਚੁੱਪ ਕਰਕੇ ਚਲੀ ਗਈ ਹੈ ਹੂੰ ਮੈਨੂੰ ਨਕੇਤ ਥੋੜੀ ਨਾ ਲੱਗਦੀ ਜਿਵੇਂ ਸ਼ਾਂਤ ਜੀ ਸੁਭਾਅ ਦੀ ਹਾਂ ਨਹੀਂ ਨਹੀਂ ਛੇੜੋ ਛੇੜ ਕੇ ਦੇਖੋ ਮੜਾ ਜਾਨੂੰ ਕੁਝ ਕਹੋ ਮੈਂ ਇਹਨੂੰ ਤੁਸੀਂ ਮੈਂ ਛੇੜਦਾ ਹਾਂ ਹੋਰ ਬੜਾ ਕੰਮ ਹੈ ਮੈਨੂੰ ਤੁਸੀਂ ਨਤੀਕ ਕਹਿ ਕੇ ਦੇਖੋ ਇੱਕ ਵਾਰ ਇਹ ਮਾਸੂਮ ਚਿਹਰੇ ਉੱਤੇ ਕਹਿੰਦੇ ਕੁਝ ਹੋਰ ਲਿਖਿਆ ਹੋਇਆ ਉਹ ਚੀਜ਼ ਹੈ ਬਬੂ ਉਹੀ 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 ਹੈ ਉਹੀ ਹੈ ਤੇ ਗਿਤਾਜ ਭਾਈ ਤੁਹਾਡਾ ਤੇਰਬਾ ਕਿਦਾਂ ਰਿਹਾ ਕਿਉਂਕਿ ਪਹਿਲੀ ਫਿਲਮ ਤੁਸੀਂ ਤਾਂ ਪਹਿਲੀ ਚ ਹੀ ਹੈਗੇ ਸੀ ਤੇ ਪੂਰਾ ਤੁਹਾਡਾ ਵੀ ਅਸੀਂ ਰੌਣਕੀ ਜਿਹੜਾ ਸੁਭਾਅ ਦੇਖਿਆ ਇਹਦੇ ਚ ਪੂਰਾ ਹਾਂਜੀ ਇਹਦੇ ਚ ਚੱਕਵਾ ਕਰੈਕਟਰ ਹੈ ਇਹਦੇ ਚ ਪਰ ਉਹੀ ਹੈ ਨਾ ਸਾਡੀ ਫੈਮਲੀ ਇੱਕ ਹੈ ਹੁਣ ਸਾਨੂੰ ਫਿਲਮ ਤਾਂ ਲੱਗਦੀ ਨਹੀਂ ਇਹ ਹਾਂ ਕੁਦਰਤੀ ਚਲੋ ਨਾ ਗੁਰਜਾਇਸ ਦੇ ਵੀ ਨਹੀਂ ਹੈਗੇ ਦਾਦੀ ਮੇਰੇ ਤਾਂ ਦਾਦੀ ਨਾਨੀ ਕੋਈ ਨਹੀਂ ਹੈਗਾ ਤਾਂ ਮੈਂ ਸਾਡੇ ਲਈ ਹੁਣ ਆਹੀ ਸਾਡੀ ਦਾਦੀ ਹੈ ਤੇ ਇਹ ਅਸੀਂ ਪਹਿਲੇ ਦਿਨ ਹੀ ਹੋ ਗਿਆ ਸੀ ਸ਼ਾਟ ਇਹ ਜਗਤ ਦਾਦੀ ਨਾਨੀ ਇਹ ਜਗਤ ਦਾਦੀ ਤੇ ਹੈਗੇ ਪਰ ਇਹਨਾਂ ਦਾ ਸਾਥ ਵੀ ਫਿਰ ਕਿਸੇ ਕਿਸੇ ਨੂੰ ਨਸੀਬ ਹੁੰਦਾ ਨਾ ਇਦਾਂ ਦਾ ਹੇ ਹੁਣ ਮੰਨਦੇ ਤਾਂ ਸਾਰੇ ਹੀ ਆ ਪਰ ਉਹ ਕੋਈ ਮਿਲ ਮਿਲ ਵੀ ਨਹੀਂ ਸਕਦਾ ਇਹਨਾਂ ਨੂੰ ਪਰ ਸਾਨੂੰ ਇਹਦਾ ਸਾਧ ਨਸੀਬ ਹੁੰਦਾ ਤਾਂ ਬਹੁਤ ਵੱਡੀ ਬਲੇਸਿੰਗ ਹੈ ਕਿਉਂਕਿ ਉਸ એનર્ਜੀ ਦਾ ਸੈੱਟ ਤੇ ਹੋਣਾ ਉਹ ਫਿਰ ਡਿਫਰੈਂਟ ਫਿਲਮ ਨਿਕਲਦੀ ਹੈ ਨਹੀਂ ਤਾਂ ਫਿਲਮਾਂ ਤਾਂ ਰੋਜ਼ ਹੀ ਬਣਦੀਆਂ ਪਰ ਆ ਰਿਲੇਸ਼ਨ ਬਣਨੇ ਤੇ ਉਦੋਂ ਬਾਅਦ ਫਿਲਮ ਬਣਨੀ ਉਹ ਕੁਝ ਹੋਰ ਚੀਜ਼ ਤੂੰ ਰਿਲੇਸ਼ਨ ਬਣ ਨਹੀਂ ਦਿੰਦਾ ਕਿਉਂ ਐਡਾ ਵੱਡਾ ਟੈਂਬਰ ਚਾਕੇ ਰੋਂ अच्छा का कह रहे हो मैं बपुते ताऊ ने मारे हुंदा चाचे दे चाचे दे ठोकया जडी डांग मारी सी जडी मेनू मेनू वीडियो देख के दर्द होने लागया मैं कहया बंदे रे पाई किन्नी होनी नहीं उन बंदे नु कहया सी वे तू ਸੁਣਾਣਾ ਸੁਨੂਣਾ ਫਸਾਲਾ ਪੈਂਟ ਜੇ ਮੰਨਿਆ ਨਹੀਂ ਫਿਰ ਉਹ ਨੀਲ ਨੂਲ ਪਰਾਪੋ ਆ ਕੇ ਮੰਨੇ ਨੀਲ ਨੂਲ ਮਾਰੀ ਸੀ ਬਹੁਤ ਜੋਰ ਦੀ ਛੱਡੀ ਐ ਸਿੱਧਾ ਹੀ ਸਾਡਾ ਡਾਇਰੈਕਟਰ ਕਹਿੰਦਾ ਵੀ ਛੱਡ ਜੋਰ ਕੇ ਮੈਂ ਕਹਿਆ ਛੱਡ ਦਿੰਦਾ ਜੀ ਮੈਚੂਰ ਲੱਗਣਾ ਚਾਹੀਦਾ ਮੈਚੂਰ ਲੱਗਣਾ ਚਾਹੀਦਾ ਅਸੀਂ ਪਹਿਲਾਂ ਜਿਵੇਂ ਵਿਆਹ ਹੁੰਦੇ ਸਭ ਤੋਂ ਪਹਿਲਾਂ ਕਹਿੰਦੇ ਨੇ ਵੀ ਵਿਆਹ ਦੇ ਵਿੱਚ ਜਿਵੇਂ ਹੁਣ ਵੀ ਸ਼ਾਇਦ ਕਿਹੜੇ ਕਲਾਕਾਰ ਨੇ ਕਿਹਾ ਕਿ ਜਿਹੜੀ ਜਿੱਥੇ ਮਠਿਆਈਆਂ ਬੁੰਨੀਆਂ ਪਈਆਂ ਉਹਨਾਂ ਦੀ ਚਾਬੀ ਸਭ ਤੋਂ ਵੱਡੀ ਐਮ ਹੁੰਦੀ ਸੀ ਪਹਿਲਾਂ ਵਿਆਹਾਂ ਵਿੱਚ ਹੋਂਦ ਤਾਂ ਉਹ ਚੀਜ਼ਾਂ ਰਹਿ ਹੀ ਨਹੀਂ ਗਈਆਂ ਉਹ ਉਹ ਚੀਜ਼ ਦਾ ਕਿੰਨਾ ਕੋ ਲੋਕਾਂ ਨੂੰ ਫਿਲਮਾਂ ਦੇਖਾਂ ਮਿਲੇਗਾ ਵੀ ਜਿਹੜੀ ਕਿਸੇ ਜਿੰਦੇ ਹੱਥੋਂ ਚਾਬੀ ਲੱਗੀ ਨਾ ਬਸ ਉਹ ਰਾਜਾ ਹੀ ਹੁੰਦਾ ਸੀ ਅਸੀਂ ਤਾਂ ਸਾਡੇ ਦਬਕਾ ਦਬਕਾ ਹੁੰਦਾ ਸੀ ਉੱਥੇ ਮਠਾਈ ਪਈ ਹੁੰਦੀ ਸੀ ਸਾਡੇ ਵੀਰ ਕੋਲ ਚਾਬੀ ਹੁੰਦੀ ਸੀ ਉਹਦੇ ਨਾਲ ਛੋਟੇ-ਛੋਟੇ ਅਸੀਂ ਕਹਿੰਦੇ ਵੀਰ ਬਰਤੀ ਦੇ ਦੇ ਵੀਰ ਆ ਲੈ ਦੇ ਦੇ ਜੋ ਜਲੇਬੀ ਦੇ ਵੀਰੇ ਨੇ ਮੜੀ ਬੇ ਸ਼ਕਰਪਾਰਾ ਦੇ ਦਿੱਤਾ ਪੌੜੀਆਂ ਛੱਡ ਕੇ ਜਾਂਦਾ ਫਿਰ ਵੇਖੋ ਜੇ ਜਦੋਂ ਸਾਰੇ ਐ ਮਤਲਬ ਸੰਡਾ ਐਂ ਜੀ ਕਰਦਾ ਹੁੰਦਾ ਸੀ ਅਸੀਂ ਹੁਣ ਕਿਵੇਂ ਕਹੀਏ ਵੀਰ ਨੂੰ ਵੀ ਵੀਰੇ ਸਾਨੂੰ ਦੇ ਦੇ ਹਰਜਨ ਵੀ ਵੀਰੇ ਸਾਨੂੰ ਜਲੇਬੀ ਦੇ ਦੇ ਸ਼ਕਰਪਾਰਾ ਦੇ ਦੇ ਤੈਨੂੰ ਉਹਨੇ ਸਾਨੂੰ ਝਟਕਣਾ ਅਸੀਂ ਉੱਥੇ ਚੁੱਪ ਕਰਕੇ ਬੈ ਜਾਣਾ ਜਦੋਂ ਹੁਣ ਵੀਰ ਆਊਗਾ ਫਿਰ ਇਹਦੇ ਮਗਰ ਪਾਵਾਂਗੇ ਬਾਰ-ਬਾਰ ਕਵਾਂਗੇ ਤਾਂ ਫਿਰ ਇਹ ਆਪੇ ਜਿੰਦਾ ਖੋਲ ਕੇ ਸ਼ੱਕਰ ਦੇ ਲੱਡੂ ਹੁੰਦੇ ਆ ਸਾਰੇ ਕੁਝ ਹੁੰਦਾ ਉੱਥੇ ਉਹਦੀ ਡਿਊਟੀ ਹੁੰਦੀ ਸੀ ਹਮੇਸ਼ਾ ਹਰ ਵਿਆਹ 'ਚ ਉਹਦੀ ਡਿਊਟੀ ਹੁੰਦੀ ਆ ਪਰਛਿੱਤੀ ਵਾਲੀ ਗੱਲ ਮੈਂ ਵੀ ਸੁਣਾਉਣਾ ਇੱਕ ਮੇਰੀ ਵੱਡੀ ਭੈਣ ਦਾ ਵਿਆਹ ਲੱਡੂ ਇੰਨੇ ਬਣ ਕੇ ਪਰਛਿੱਤੀ ਤੇ ਰੱਖਤੇ ਅੱਛਾ ਸਾਡਾ ਸਿਰੀ ਅੱਧੀ ਰਾਤ ਨੂੰ ਨਾ ਟਕ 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 ਬੀਬੀ ਕਹਿੰਦੇ ਕਿਹੜਾ ਵੇ ਮੈਂ ਫੂਆ ਹੈ ਵੇ ਚੰਗਾ ਆ ਮੈਂ ਕੀ ਕੁੜੀਆਂ ਨੂੰ ਬੋਲਦਾ ਖੁਲ ਤੋ ਕਿਹੜਾ ਤੂੰ ਚੱਗਾ ਫੂਆ ਐ ਗੁੰਡਾ ਕਰਦਾ ਜੇ ਨਾ ਲੱਡੂ ਖਾਣੇ ਫੂਆ ਛੱਟੇ ਹੋ ਤੇਰੇ ਆ ਟੈਂਗਾ ਨਹੀਂ ਵਾਜੀ ਕਰਿਆ ਮੈਂ ਉੱਠ ਕੇ ਆ ਗਿਆ ਮੈਂ ਤਾਂ ਲੱਡੂ ਖਾਣ ਲੱਗਾ ਕੇ 12 ਵਜੇ ਪੇਟੀਆਂ ਦੇ ਜਿੰਦਰੇ ਲੱਗੇ ਹੁੰਦੇ ਸੀ ਅਤੀ ਰਾਤ ਮਾਂਗ ਲੱਡੂ ਟਾਨੀਆਂ ਦੇਖਿਆ ਚੀਜ਼ਾਂ ਤੁਸੀਂ ਦੇਖਿਆ ਨਹੀਂ ਦੇਖਿਆ ਪੇਟੀਆਂ ਦੇ ਜਿੰਦਰੇ ਲੱਗੇ ਹੁੰਦੇ ਸੀ ਤੇ ਚਾਬੀ ਬਸ ਜਾਂ ਇੱਕੋ ਬੰਦੇ ਕੋਲ ਇੱਕ ਬੰਦੇ ਕੋ ਹੁੰਨੀ ਬਸ ਉਹ ਨਹੀਂ ਭਾਲਦੇ ਫਿਰਦੇ ਰਹਿੰਦੇ ਉਹ ਨਹੀਂ ਬੂੰਦੀ ਖਰਾਬ ਕਰ ਲੈਣੀ ਵੇ ਨਹੀਂ ਨਹੀਂ ਕਿਸੇ ਕੋ ਕਲੇਸ਼ੀ ਬੰਦੇ ਕੋ ਹੁੰਦੀ ਸੀ ਚਾਬੀ ਸਾ ਜੂੰਤ ਵਿਆਹ ਹੋਇਆ ਸੀ ਮੇ ਸਿਸਟਰ ਦਾ ਸਤੰਬਰ ਤੱਕ ਲੱਡੂ ਤੇ ਆਹ ਸ਼ਕਰਪਾਰੇ ਸਤੰਬਰ ਤੱਕ ਚੱਲੇ ਸੀ ਬੁੱਲੇ ਜੀ 66 ਦੀ ਗੱਲ ਹੈ ਪੁਜੀਆ ਵੀ ਘਰੇ ਹੀ ਬਣਾਉਂਦੇ ਸੀ ਪੁਜੀਆ ਸਾਰਾ ਕੁਝ ਸਾਰਾ ਕੁਝ ਹੀ ਦਰਦ ਪੁਜੀਆ ਲੱਡੂ ਸ਼ਕਰਪਾਰੇ ਚੱਕਰ ਦੇ ਲੱਡੂ ਸਾਰਾ ਕੁਝ ਮਿੱਠਾ ਬੜਾ ਵਧੀਆ ਹੁੰਦਾ ਤੇ ਹੁਣ ਹੁਣੇ ਗੋਡੇ-ਗੋਡੇ ਚਾਹ ਤੁਸੀਂ ਦੇਖ ਲਓ ਉਹ ਤਾਂ ਉਹ ਵੀ ਰੰਗ ਤਾਂ ਲਾਇਆ ਸਾਰਾ ਕੁਝ ਪਰ ਦੇਖੋ ਹੁਣ ਮਠਾਈਆਂ ਖਾਣ ਵਾਸਤੇ ਕਿਵੇਂ ਇਹ ਤਰਸਦੀ ਐ ਕਿਵੇਂ ਰੂਪੀ ਤਰਸਦੀ ਐ ਕਿਤੇ ਉਹ ਤਰਸਦੀ ਐ ਕਦੇ ਮੈਨੂੰ ਨਹੀਂ ਮਿਲਿਆ ਬਸ ਸਾਰੇ ਜਣੇ ਦਾ ਇਹੀ ਹਾਲ ਰਿਹਾ ਵੀ ਹੁਣ ਮਠਾਈ ਵੀ ਖਾਵਾਂਗੇ ਹੁਣ ਤੇ ਫਰੈਂਚੀਜ਼ ਵੀ ਲਵਾਂਗੇ ਤੇ ਕਾਣੀ ਚੀਜ਼ ਵੀ ਲਵਾਂਗੇ ਵੇਖ ਲਓ ਇਹ ਚੀਜ਼ਾਂ ਕਿੰਨੀਆਂ ਹੁੰਦੀਆਂ ਸੀ ਸਾਰਿਆਂ ਨੇ ਪਰਿਵਾਰ ਨੇ ਇਕੱਠੇ ਖੜ ਕੇ ਸਗਨ ਭਾਣੇ ਹੁਣ ਮੇਰੇ ਸਾਹ ਨਾਲ ਆ ਨਾ ਸਮੇਂ ਤੇ ਗੂਗਲ ਪੇਅ ਦਾ ਕੰਮ ਚੱਲਿਆ ਬਸ ਉਹ ਕਹਿੰਦੇ ਨੇ 2 ਮਿੰਟ ਲਾ ਕੇ ਸਗਨ ਫੜਾ ਨਹੀਂ ਆਣਾ ਆਪਣੇ ਵੇਲੇ ਤੋਂ ਇਹ ਵਿਆਹ ਹੋ ਗਏ ਸ਼ਾਇਦ ਮੇਰੇ ਸਾਹ ਨਾਲ ਰੋਲਾ ਗੋਲਾ ਹੋ ਗਿਆ ਬਿਆਕਾ ਦੀ ਹੋ ਗਿਆ ਕੜਾਹੀ ਚੜ੍ਹਨੀ ਰਸਮ ਤੇ ਪਹਿਲਾਂ ਬੱਲੇ ਬੱਲੇ ਹੋ ਜਾਂਦੀ ਸੀ ਉਦਾਂ ਹੀ 6-7 ਦਿਨ ਪਹਿਲਾਂ ਪੂਰੀ ਤੌਰ ਵੀ ਉਦਾਂ ਹੁੰਦੀ ਸੀ ਹਾਂ ਪੂਰੀ ਤੌਰ ਹੁੰਦੀ ਸੀ ਹੁਣਿਆਂ ਦੀ ਫੁੱਫਣਾ ਦੀ ਹੁਣ ਹੁਣ ਕੋਣ ਪੁੱਛਦਾ ਹੁਣ ਪਹਿਲੀ ਗੱਲ ਤਾਂ ਲੈ ਆਪੇ ਆਂਦੇ ਨੇ ਫਿਰ ਬਾਅਦ ਚ ਪਤਾ ਲੱਗਦਾ ਯਾਰ ਅੱਛਾ ਥਾਪੇ ਲੱਗਦੇ ਦੇਖੇ ਨੇ ਮੇਰੇ ਥਾਪੇ ਥਾਪੇ ਮੈਂ ਦੇਖੇ ਨੇ ਅੱਛਾ ਸਾਡੇ ਇੱਕ ਸਾਡੇ ਗਵਾਂਢ ਚ ਵਿਆਹ ਹੋਇਆ ਪਹਿਲਾਂ ਤਾਂ ਇਹ ਗੱਲ ਵੀ ਖੁਰਾਕ ਕਿੰਨੀ ਹੁੰਦੀ ਐਂ ਕਹਿੰਦੇ ਹੁੰਦੇ ਸੀ ਵੀ ਜਿਹੜੇ ਜੱਟ ਨੇ ਤਿੰਨਕ ਵਿਆਹ ਖਾ ਲੇ ਨਾ ਉਹ ਸਮੇਂ ਉਹ ਸਾਲ ਦਾ ਘਿਓ ਖਾ ਲਿਆ ਬਹੁਤ ਜ਼ੋਰ ਦੀ ਮਾਰਦੇ ਸੀ ਉਹ ਬਾਲਟੀ ਚ ਪਾਇਆ ਹੁੰਦਾ ਜੀ ਦਿੱਕ ਤੇ ਕੋਲੀ ਹੁੰਦੇ ਕਟਛੀ ਅੱਛਾ ਜੀ ਉਹ ਹੁੰਦੀ ਸੀ ਖੰਡ ਖੰਡ ਉਹਨੂੰ ਖੰਡ ਕਹਿੰਦੇ ਸੀਗੇ ਉਹਦੇ ਚੋਂ ਐ ਕਟਛੀਆਂ ਭਰ-ਭਰ ਕੇ ਖੰਡ ਚ ਪਾਉਂਦੇ ਹੁੰਦੇ ਸੀਗੇ ਅੱਛਾ ਉਹਦੇ ਚ ਪਾਈ ਥਾਪੇ ਲੱਗਣ ਦੀ ਰਿਵਾਜ ਵੀ ਐ ਇੱਕ ਕੁੜਮੇ ਦੇ ਕੁੜਮਣੀਆਂ ਨਾਨਕੀਆਂ ਹੁੰਦੀਆਂ ਸੀ ਮੇਲ ਰੂਬਾ ਬੁੜਾ ਬੁੜਾ ਵਿਚਾਰਾ ਵੀ ਪੰਟਾ ਦਿੰਦੇ ਸੀ ਇੱਕ ਬੁੜਾ ਆਏ ਆਏ ਜਾਵੇ ਤਰੇ ਆਏ ਕੁੜਮਣੀ ਚਾਂਬੜੀ ਕੋ ਤਾਂ ਤੀਵੀਆਂ ਕੰਟਰੋਲ ਨਹੀਂ ਹੁੰਦੀਆਂ ਉਦੋਂ ਪੂਰੇ ਦੇ ਇੱਥੇ ਮੋਰਾ ਆ ਹੂੰ ਤੜਾ ਮੁੰਡੇ ਦੇ ਨਹੀਂ ਦੇਖਣਾ ਉਦੋਂ ਤੇਰੀ ਜਿੰਮਾ ਗੋੜ ਐਡੀ ਬਡੀ ਗਾਲ ਕੱਢੀ ਉਹਨੇ ਕਲੇਸ਼ ਪੈ ਗਿਆ ਬੋਲ ਲੜਾਈ ਹੁੰਦੀ ਸੀ ਲੜਦੇ ਆਕੜ ਗਏ ਉਹ ਮੁੰਡੇ ਵਾਲੇ ਉਸ ਬੁੜਾ ਪਟਾ ਵੀ ਸਾਡੇ ਬੁੜੇ ਦੇ ਗੁੱਡੇ ਪੰਦੇ ਸੱਚੀ ਗੁੱਡੇ ਪੰਦੇ ਗੁੱਡੇ ਗੁੱਡੇ ਚਾਹ ਹੋ ਗਿਆ ਆ ਇਹ ਹੋਇਆ ਗੁੱਡੇ ਗੁੱਡੇ ਚਾਹ ਗੁੱਡੇ ਗੁੱਡੇ ਠਾ ਆਇਆ ਹੁੰਦਾ ਉਹਦੇ ਆ ਆ ਗੁੱਡੇ ਦੋਨੇ ਦੋਨੇ ਥੱਲੇ ਲੱਗੇ ਤੇ ਰਕੜਣਾ ਲੱਗੇ ਵਿਚਾਰੇ ਇਹ ਬੁੜੇ ਦੇ ਕੋਈ ਚੀ ਬੜੀ ਵੱਧੀਆ ਹੁੰਦੀ ਜਿਵੇਂ ਭੁਲਾ ਨਹੀਂ ਸੀ ਉਹ ਰਹੀ ਇੰਨਾ ਕਲੇ ਵਧੀਆ ਸੀ ਵਿਆਹ ਹੁੰਦੇ ਸੀ ਤੇ ਜਿਵੇਂ ਪਿੰਡਾਂ ਦੇ ਦੂਰ ਉਹ ਆਪਣੇ ਲੋਕ ਖੜ ਜਿੰਦੇ ਸੀ ਬਾਦਾਮ ਲੈ ਕੇ ਤੇ ਕੋਲਡਿੰਗ ਲੈ ਕੇ ਉਹ ਬੜਾ ਜਦੋਜਹਿਦ ਹੁੰਦੀ ਸੀ ਕਈਆਂ ਦੀ ਮੂਵੀਆਂ ਬਣੀਆਂ ਉਹਨੇ ਬੁੱਕ ਬੱਕ ਭਰ ਲੈਣੇ ਕਰਨੇ ਕਿਉਂਕਿ ਪਿੰਡ ਟੈਂਟ ਅਲੱਗ ਲੱਗਿਆ ਹੁੰਦਾ ਸੀ ਉਹਨਾਂ ਨੇ ਬਰਾਤੀਆਂ ਨੂੰ ਪਹਿਲਾਂ ਜਾ ਕੇ ਉਹ ਕੋਲ ਡਰਿੰਕ ਸਾਰੀਆਂ ਮਹਿੰਗੇ ਮਹਿੰਗੇ ਚੀਜ਼ਾਂ ਖਵਾਉਣੀਆਂ ਤਾਂ ਉੱਥੇ ਬੜਾ ਕਲੇਸ਼ ਪੈਂਦੇ ਹੁੰਦੇ ਸੀ ਤੇ ਉਹ ਚੀਜ਼ਾਂ ਵੇਖੋ ਸਭ ਕੁਝ ਖਤਮ ਹੋ ਗਿਆ ਅੱਜ ਦਿਨ ਇਹ ਫਿਲਮਾਂ ਜਿਵੇਂ ਉਹਨਾਂ ਫਿਲਮਾਂ ਆ ਗਈਆਂ ਉਹਨਾਂ ਫਿਲਮਾਂ ਚ ਪਤਾ ਲੱਗਦਾ ਹੁਣ ਜਿਵੇਂ ਤਾਨੀਆਂ ਜੀ ਕਹਿੰਦੇ ਅਸੀਂ ਦੇਖਿਆ ਨਹੀਂ ਹੈਗਾ ਇਹਨਾਂ ਨੂੰ ਗੁਲਾਜਮ ਨਹੀਂ ਪਤਾ ਹੈਗਾ ਆਣਾ ਸਮੇਂ ਤੇ ਇਹ ਚੀਜ਼ਾਂ ਨੂੰ ਫਿਲਮਾਂ 'ਚ ਪਾ ਲੱਗਣਗੀਆਂ ਨਹੀਂ ਪਰ ਮੈਂ ਬਹੁਤ ਵਿਆਹ ਗੁੱਡੇ ਗੁੱਡੇ ਚਾ ਵਨ 'ਚ ਮੈਂ ਵਿਆਹ ਦਾ ਇੱਕੋ ਪੜੀਦਾ ਸੀ ਅ ਅੱਜ ਮੈਂ ਪੜਨੀ ਆ ਕੀ ਬੋਲਦੇ ਨੂੰ ਸਹਿ ਚਿੱਠੀ ਸਿੱਖਿਆ ਸਿੱਖਿਆ ਆ ਤੇ ਉਹ ਮੈਂ ਸਿੱਖਿਆ ਮੈਨੂੰ ਉਹਦੇ ਤੋਂ ਪਤਾ ਲੱਗਾ ਵੀ ਸਿੱਖਿਆ ਹੁੰਦੀ ਹੈ ਸਿੱਖਿਆ ਉਹ ਉਹਦੇ ਵੀ ਫੇਰੇ ਹੁੰਦੇ ਸੀ ਨਾ ਉਹਦਾ ਕੁੜੀਆਂ ਸੀ ਮੈਂ ਵੀ ਸਾਡ ਬਾਣੀਆਂ ਦੀ ਕੁੜੀ ਦੇ ਫੇਰੇ ਪੜ ਕੇ ਆਈ ਸੀ ਸਿੱਖਿਆ ਪੜ ਕੇ ਆਈ ਸੀ ਕਿੰਨੀਆਂ ਚੀਜ਼ਾਂ ਕਿੰਨੀਆਂ ਰਸਮਾਂ ਮੈਂ ਫਿਲਮਾਂ 'ਚ ਵੇਖੀਆਂ ਵਿਆਹ ਵਾਲੀਆਂ ਤੇ ਬਹੁਤ ਸੋਹਣੀਆਂ ਹੋਂ ਤਾਂ ਫਿਲਮਾਂ 'ਚ ਵਿਆਹ ਹੁੰਦੇ ਨੇ ਜਿਹੜੇ ਸਹੀ ਹੁੰਦੇ ਨੇ ਨਾ ਬਾਹਰ ਤਾਂ ਮੈਂ ਉਹ ਗੋਡੇ-ਗੋਡੇ ਚਾਂਜ ਬਸ ਇਹੀ ਦਿਖਾਇਆ ਵੀ ਉਹ ਸਿਹਰੇ ਵਿਆਹ ਹਾਂ ਹਾਂ ਹੋਤਾ ਸੀ ਮਾਡਨ ਦੇ ਆ ਪਰ ਵੀ ਮਾਡਨ ਦੇ ਵਿੱਚ ਵੀ ਅਸੀਂ ਲੜਦੇ ਵੀ ਝਗੜਦੇ ਵੀ ਇਹ ਤਾਂ ਦੇਖੋ ਨਾ ਜੀ ਕੁਨਿਆਤਾਂ ਦੇ ਲੜਾਈਆਂ ਹੋਈਆਂ ਤੁਹਾਡੀਆਂ ਸਾਰੀਆਂ ਬੰਦਿਆਂ ਦੀਆਂ ਸਾਰੀਆਂ ਦੀ ਲੜਾਈਆਂ ਹੋਈਆਂ ਵੀ ਕਿਵੇਂ ਲੜਾਈਆਂ ਦੇ ਵਿੱਚ ਕੋਈ ਗੱਲ ਨਹੀਂ ਕਹ ਕੇ ਸਾਰਿਆਂ ਤੇ ਫਿਰ ਸਾਰਾ ਮਿਲ ਗਏ ਨਹੀਂ ਕਿ ਤੁਸੀਂ ਦੱਸੋ ਕੋਈ ਪਿੰਡਾਂ ਦਾ ਵਿਆਹ ਕੋਈ ਯਾਦ ਹੈਗਾ ਪਿੰਡਾਂ ਦੇ ਵਿਆਹ ਕੋਈ ਪਹਿਲਾਂ ਦੇ ਕੋਈ ਵਿਆਹ ਕੁਝ ਯਾਰ ਹੈਗਾ ਕੋਈ ਅਫਰੀਕਾ ਦੇ ਪਿੰਡਾਂ ਦੇ ਉਹ ਦੇਖੇ ਜਿਹੜੇ ਸੌਣ ਪਾ ਦੁੰਦੇ ਆ ਗਰਮੀਆਂਲੇ ਹਾਂ ਉਹ ਤਾਂ ਸੌਣ ਪਾ ਦੁੰਦੇ ਵਿਆਹ ਗਰਮੀਆਂ ਦੇ ਜਦੋਂ ਬਰਸਾਤ ਦਾ ਮੌਸਮ ਹੁੰਦਾ ਸਾਡੇ ਪਿੰਡ ਥਾਈ ਹੁੰਦੀ ਛੋਟੀ ਜੀ ਉੱਥੇ ਪਿੰਡਾਂ ਚ ਕੱਖੀਆਂ ਕੰਧਾਂ ਦੇ ਨਾਲ ਥੱਲੇ ਚਾਕੇ ਮਿੱਟੀਆਂ ਕੰਧ ਦੇ ਨਾਲ ਲਾਈ ਹੁੰਦੀ ਸੀ ਬੰਦਾ ਕੰਧ ਦੇ ਨਾਲ ਨਾਲ ਹੋ ਕੇ ਨਹੀਂ ਤੁਰ ਸਕਦਾ ਉੱਤੋਂ ਪਾਣੀ ਦਾ ਪਨਾਲਾ ਜਾ ਬਾਹਰੋਂ ਬਣਾਇਆ ਹੁੰਦਾ ਜੀ ਉਹ ਚ ਪਿੰਦਾ ਸੀ ਬਰਾਤ ਵਾਲਿਆਂ ਦੀਆਂ ਪੱਗਾਂ ਪੱਗਾਂ ਭੇਜ ਜਾਂਦੀਆਂ ਉਹ ਕਈ ਕਈ ਤਾਂ ਤੁਰੇ ਜਾਂਦੇ ਕੰਧ ਫੜ ਕੇ ਤੁਰੇ ਜਾਂਦੇ ਆ ਜਾਂਦੇ ਤੇ ਉਹ ਇੱਧਰ ਸਹਾਰਾ ਲੈਣ ਵਾਸਤੇ ਉਹਦੇ ਦੇ ਪੈਰ ਰੱਖ ਦਿੰਦੇ ਥੱਲੇ ਫਿਰ ਉਹ ਚੱਕਰ ਚ ਡਿੱਗ ਪੈਂਦੇ ਇਕੜੇ ਫੇਰ ਹੋਈ ਗੱਲ ਉਹਨਾਂ ਦੇ ਕੋਡੇ-ਗਾਡੇ ਫੇਰ ਫੁੱਟ ਜਾਂਦੇ ਹਨਾਂ ਫੇਰ ਕੋਡੇ-ਕੋਡੇ ਠਾਉਂ ਏ ਕੋਡੇ-ਕੋਡੇ ਠਾਉਂ ਤੇ ਹੋ ਜਾਂਦਾ ਕੋਡੇ-ਕੋਡੇ ਚਾਰ ਦੋ ਹੋਗੀ ਕੋਡੇ-ਕੋਡੇ ਠਾ ਸੋਹੀ ਸਰੋਸ ਤੇ ਗਿਆਗੇ ਬੜੀ ਪਿੱਛੇ ਵੈਰੀ ਗੁੱਡ ਮੂਵੀ ਹੂੰ ਹੂੰ ਬਹੁਤ ਅੱਛੇ ਤਰ੍ਹਾਂ ਕੇ ਨਾਲ ਬਣਾਈ ਗਈ ਹੈ ਡਾਇਲੌਗ ਵੀ ਜਿੰਦੀ ਮੋਰ ਨੇ ਬਸ ਚੰਗੇ ਲਿਖਿਆ ਤੇ ਬਾਕੀ ਦਾਦਾ ਦਾ ਤੁਹਾਨੂੰ ਪਤਾ ਹੀ ਹੈ ਕਿਨੇ ਸੋਹਣੇ ਤਰੀਕੇ ਨਾਲ ਬਣਾਉਂਦੇ ਹੈ ਹਰ ਇੱਕ ਨੂੰ ਛੋਟੇ-ਛੋਟੇ ਆਪ ਦਾ ਐਸੇ ਕਰਨਾ ਇਹ ਇਹ ਹੈ ਆਪਕਾ ਕੰਮ अपने ऐसे बोलना है ऐसे करना पीछे का पीछे ले चुकी है, हम उसके आगे ये वाला आएगा। तो प्यारा मेकन जाना छटियां खेडनिया मतलब hmm. ये सारिया चीजा उन्होंने ऐड कि लड़ाई लुड़ी भी होंगी है चलता चल राम hmm. पर अस फिर जितना जिन्या ਪਹਿਲੇ ਤਾਂ ਬੋਲ ਪੀਆ ਨਾ ਬੋਲੀਆਂ ਵੀ ਸੀਗੀਆਂ ਪਰ ਐ ਤਾਂ ਕੋਈ ਕੀਤਾ ਨਹੀਂ ਐ ਕਿ ਇਹ ਸਕੀਮ ਬਣਾਉਂਦੇ ਰਹੇ ਜਨਾਨੀ ਹੁਣ ਤਾਂ ਜਨਾਨੀਆਂ ਕੋਲ ਪਾਵਰ ਹੀ ਬਹੁਤ ਹੈਗੀ ਹੈ ਬੋਲੀ ਜ਼ਿਆਦਾ ਹੈ ਗਰਜ਼ਾਰ ਜ਼ਿਆਦਾ ਗਰਜ਼ਾਰ ਨੂੰ ਮਿਲਦਾ ਕਿਤੇ ਹੋਇਆ ਕਿ ਰਸਾਮਣਾ ਸੁਮਣਾ ਹੋਇਆ ਕਿਤੇ ਮਿਲਦਾ ਨਹੀਂ ਬਾਈ ਇਹਨਾਂ ਨੂੰ ਦੇਖ ਕੇ ਹੀ ਪਤਾ ਲੱਗ ਜਾਂਦਾ ਜੀ ਅਥਰਾ ਹੀ ਕੰਮ ਹੈ ਇਹ ਦੱਦ ਫਿਰ ਜੇ ਦੇਖੋਗੇ ਇਹਦਾ ਕੁੱਟਿਆ ਵੀ ਮੈਨੂੰ ਦੋ ਤਿੰਨ ਰੀਜੀ ਇੰਨਾ ਮਤਲਬ ਤਾਨੀਆਂ ਜੱਸੀ ਨੇ ਇਹਨਾਂ ਚੋਂ ਕਿਹੜੇ ਜ਼ਿਆਦਾ ਉਹ ਹੈ ਨੇ ਮਤਲਬ ਅਸੀਂ ਗੁੱਸੇ ਗੁੱਸੇ ਵਾਲੇ ਕਿਹੜੇ ਹੈਗੇ ਆ ਉਹ ਤਾ ਨਹੀਂ ਉਹ ਗੁੱਸੇ ਵਾਲੇ ਸ਼ਕਲ ਨਹੀਂ ਲੱਗਦੇ ਨਾ ਨਹੀਂ ਨਹੀਂ ਇਹਦਾ ਬਹੁਤ ਗੁੱਸਾ ਕਰਦੀ ਹੈ ਅੱਛਾ ਗੱਲ ਗੱਲ ਤੇ ਗੁੱਸਾ ਵਾਹ ਇਹ ਦੋ ਹੀ ਗੱਲਾਂ ਤੇ ਗੁੱਸਾ ਹੈ ਦੋ ਗੱਲਾਂ ਤਾਜ ਵੀਰੇ ਅਸੀਂ ਚਲੋ ਤੁਹਾਨੂੰ ਤੁਹਾਡੇ ਫਾਦਰ ਸਾਹਿਬ ਉਹ ਪ੍ਰਾਨੇ ਅਸੀਂ ਕੋਈ ਇੱਕ ਗਾਣਾ ਵੀ ਕੋਈ ਹੋ ਜਾਏ ਨਾਲ ਦੀ ਨਾਲ ਕੋਈ ਅਸੀਂ ਚਲੋ ਥੋੜੀ ਰੌਣਕ ਮੇਲਾ ਲਾ ਕੇ ਜੇ ਕੋਈ ਕਿਸ ਤਰ੍ਹਾਂ ਦਾ ਹੈ ਗਾਣਾ ਸੁਣਾਇਏ ਸੁਣਾਓ ਜੀ ਸੁਣਾਓ ਹਾਂ ਕਿਹੜਾ ਸੁਣਾਇਏ ਉਹ ਦੱਸੋ ਤੇਰੇ ਯਾਰ ਬੋਲਦਾ ਯਾਰ ਬੋਲਦਾ ਸੁਣਨਾ ਹੈ ਕੋਈ ਹੋਰ ਸੁਣਨਾ ਉਹ ਹਾਂ ਹਾਂ ਉਹ ਵੀ ਸਹੀ ਹੈ ਤੇ ਇੱਕ ਮੈਂ ਕਿਹੜਾ ਕਹਿ ਰਿਹਾ ਸੀ ਯਾਰ ਤੁਸੀਂ ਦੱਸਿਓ ਆਪਣਾ ਕੋਈ ਮੈਂ ਉਹ ਹੀ ਕਹਿ ਰਿਹਾ ਸੀ ਜਿੰਨੇ ਚ ਗੁਰਲੀਨ ਉਹ ਹੁੰਦੀ ਸੀ ਮੈਂ ਉਸ ਨਾਲ ਮੋੜੇ ਤੋਂ ਤੇ ਲੱਗਦਾ ਹਾਂ ਨਹੀਂ ਮੋੜੇ ਤੋਂ ਉਹ ਨਾਲ ਡਾਂਸ ਕਰਨੀਆਂ ਦੋਏ ਕੁੜੀਆਂ ਸ਼ੁਰੂ ਕਰਦਾ ਸੀ ਯਾਰ ਮੋੜੇ ਤੋਂ ਤੇ ਲੱਗਦਾ ਮੇਰੀ ਗੱਲ ਕਰਦੇ ਗੁੱਸੇ ਮੈਨੂੰ ਹੈ ਲੱਗਦਾ ਕਿ ਨਾਲ ਵੇਖ ਤੋਏ ਗੁਰਲੀ ਉਹ ਸੀ ਗੁੱਸਾ ਟੋਇਆ ਨਹੀਂ ਨਹੀਂ ਉਹ ਤੁਸੀਂ ਜੱਟ ਦੀ ਪਸੰਦੀ ਕਰ ਰਹੇ ਫਿਰ ਹਾਂ ਜੱਟ ਦੀ ਨਹੀਂ ਨਹੀਂ ਤੁਸੀਂ ਪਹਿਲੇ ਮਿਊਚੁਅਲਲੀ ਡਿਸਾਈਡ ਕਰ ਲਓ ਕਿਹੜਾ ਗਾਣਾ ਉਧਰ ਉਹਨਾਂ ਨੇ ਕਿਹਾ ਮੈਨੂੰ ਵੀ ਮੌਕਾ ਮਿਲ ਗਿਆ ਕੋਈ ਨਵਾਂ ਸੁਣਾਉਣ ਦਾ ਨਹੀਂ ਤਾਂ ਉਹ ਤਾਂ ਚਾਰ ਪੰਜ ਤਾਂ ਸੁਣਾਈ ਦਿੰਦਾ ਮੈਂ ਜਿਹੜਾ ਵਧੀਆ ਉਹ ਸੁਣਾ ਦਿਓ ਨਹੀਂ ਜਿਹੜਾ ਤੁਸੀਂ ਹੁਣ ਸੋਚੋ ਨਾ ਮੜ ਜਾ ਪਲੇਅਰ ਕਿਹੜਾ ਸੀ ਯਾਰ ਮੈਂ ਹੁਣੇ ਕਹਿ ਤਰਿਆ ਸੀ ਕਿਹੜਾ ਕੀ ਹਿੰਟ ਦਿੱਤਾ ਕੋਈ ਅਨਰ ਰਿਲੀਜ਼ ਸੁਣਾ ਦਿਓ ਪਿਆ ਹੋਊ ਸੁਣਾ ਕੋਈ ਯਾਰ ਮੈਨੂੰ ਬੜਾ ਮੈਂ ਸਾਰੇ ਰਸਤੇ ਯਾਦ ਕਰਦੇ ਦੇਖ ਕੇ ਭੁੱਲ ਗਿਆ ਮੈਂ ਨਹੀਂ ਤੂੰ ਜੱਟ ਦੀ ਪਸੰਦ ਜੱਟ ਨੇ ਵੀ ਆਉਣੀ ਨਹੀਂ ਉਹ ਨਹੀਂ ਸੀ ਅੱਛਾ ਸਾਨੂੰ ਟੈਡੀ ਡੈਡੀ ਤੱਕਦੀ ਆ ਜਾ ਉਹ ਇਹ ਇਹਦਾ ਸਾਨੂੰ ਦੋਹਾਂ ਨੂੰ ਪਿਛਲੇ ਗੋਡੇ-ਗੋਡੇ ਵਾਂਜੀ ਅਸੀਂ ਪੂਰੀ ਦੁਕਾਨਾ ਜੁੜੀ ਬਣਾਈ ਹੋਈ ਤੇ ਚਰਚਾ ਉਹ ਸਾਨੂੰ ਟੈਡੀ ਡੈਡੀ ਤੱਕਦੀ ਤੂੰ ਉਹ ਸਾਨੂੰ ਟੈਡੀ ਡੈਡੀ ਤੱਕਦੀ ਤੂੰ ਇਹ ਗਲੀ ਸਰਕਾਰੀ ਏ ਇਹ ਗਲੀ ਸਰਕਾਰੀ ਏ ਸਾਨੂੰ ਰੋਕ ਨਹੀਂ ਸਕਦੀ ਤੂੰ ਸਾਨੂੰ ਟੇਢੀ ਟੇਢੀ ਤੱਕਦੀ ਤੂੰ ਓ ਸਾਨੂੰ ਟੇਢੀ ਟੇਢੀ ਤੱਕਦੀ ਤੂੰ ਓ ਤੈਨੂੰ ਬੰਦਾ ਮੈਂ ਬਣਾ ਦਊਗੀ ਓ ਤੈਨੂੰ ਬੰਦਾ ਮੈਂ ਬਣਾ ਦਊਗੀ ਸਾਲੀਆਂ ਮੈਂ ਥਾਣੇਦਾਰ ਦੀ ਸਾਲੀਆਂ ਮੈਂ ਥਾਣੇਦਾਰ ਦੀ ਹੱਥ ਕੜੀਆਂ ਲਵਾ ਦਊਗੀ ਤੈਨੂੰ ਬੰਦਾ ਮੈਂ ਬਣਾ ਦਊਗੀ ਓ ਤੈਨੂੰ ਬੰਦਾ ਬڑے ਸਦਾਵਾਰ ਗਾਣੇ ਨੇ ਵੇਖ ਲੋ ਕਈਆਂ ਨੇ ਇਹ ਚੀਜ਼ਾਂ ਦੇ ਕਿ ਖਾਦੇ ਵੀ ਹੋਣਗੇ ਜੇ ਇਸ ਨਾਲ ਬੰਦਾ ਬਣਾ ਦੂੰਗੀ ਜਿਵੇਂ ਕਈਆਂ ਦੇ ਹੱਥ ਗੜੀਆਂ ਪੱਕੇ ਵੀ ਲਵਾ ਲਏ ਹੋਣਗੇ ਗਾਣੇ ਤੋਂ ਕਿੰਨੇ ਅੱਜ ਵੀ ਲੱਗਦਾ ਹੋਣੇ ਜਿਵੇਂ ਗਾਇਆ ਹੁੰਦਾ ਗਾਣੇ ਦਾ ਸੀ ਬੋਲ ਵੇਖੋ ਤੇ ਗੁਰਜੈਜ ਇੱਕ ਗਾਣਾ ਤੁਸੀਂ ਸੁਣਾ ਦੋ ਕਿ ਆਪਣੇ ਕੋਲ ਟਾਈਮ ਅੱਜ ਥੋੜਾ ਲਿਮਟਿਡ ਹੈਗਾ ਇੱਕ ਤਾਂ ਕਿਹੜਾ ਸੁਣਾਏ ਲੈ ਖਦੇ ਚੱਕਦੇ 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 ਚੌਂਟੇ ਅੱਜ ਜੱਟਾ ਆ ਜਾ ਆ ਜਾ ਆ ਇੱਕ ਸੌਣ ਲਾਉਣ ਨੂੰ ਕਹਿੰਦਾ ਹੁਣ ਕਹਿੰਦਾ ਮੈਂ ਇਹਨਾਂ ਕੁੜੀ ਵੱਲੋਂ ਗੀਤ ਕਿ ਹੱਥ ਹੱਥ ਜੋੜ ਕੇ ਮਨੋਣੀ ਪਉ ਜੇ ਮੈਂ ਰੁੱਸ ਗਈ ਨਿਤ ਨਿਤ ਰੁੱਸਣੇ ਦਾ ਚਾਹਨਾ ਜੱਟੀ ਨੂੰ ਮੋਹ ਨਾਲ ਟੈਮ ਤੇਰਾ ਪੂਰਾ ਚਾਹੀਦਾ ਸੱਚ ਦਸਾਂ ਗਿਫਟਾਂ ਦਾ ਪਾਹਨਾ ਜੱਟੀ ਨੂੰ ਤੇਰੇ ਨਾਮ ਗੁਣੇ ਐ ਡਰੀਮ ਸੁਣ ਲੈ ਤੇਰੇ ਨਾਮ ਗੁਣੇ ਐ ਡਰੀਮ ਸੁਣ ਲੈ ਤੇਰੇ ਬਿਨਾ ਜ਼ਿੰਦਗੀ ਚ ਮੇਰਾ ਐ ਜੱਟਾ ਪਿਆਰ ਚੋਂ ਨਹੀਂ ਤੇਰੇ ਕੋਲੋਂ ਪਿਆਰ ਚੋਂ ਨਹੀਂ ਆ ਸਾਥ ਜੱਟੀ ਦੀ ਬਥੇਰਾ ਐ ਜੱਟਾ ਪਿਆਰ ਚੋਂ ਨਹੀਂ ਤੇਰੇ ਕੋਲ ਪਿਆਰ ਚੋਂ ਨਹੀਂ ਗੁੱਸਾ ਤਾਂ ਜੱਟੀ ਚ ਬਥੇਰਾ ਜੱਟਾ ਵੈਰੀ ਗੁੱਡ ਵੈਰੀ ਗੁੱਡ ਬੰਦੇ ਬੰਦੇ ਕਰਦੇ ਵੇ ਲੋ ਗਾਣਾ ਵੇ ਲੋ ਬੰਦੇ ਦੇ ਆ ਤੁਹਾਡੀ ਜਿਹੜੀ ਪੁਲਿਸ ਤੁਸੀਂ ਉਹ ਸੁਣਾ ਦਿਓ ਫਿਰ ਆਪਾਂ ਕਰਾਂਗੇ ਐਂਡ ਕਰਾਂਗੇ ਫਿਰ ਜਿਹੜੀ ਗੋਡੇ-ਗੋਡੇ ਚਾਰਜ ਬੋਲੀ ਤੁਸੀਂ ਨਹੀਂ ਤਾਂ ਵੀ ਸੁਣੋ ਇਹ ਨਿੱਕਦੀ ਵੀ ਰਹੀ ਬੋਲੀ ਵਿੱਚ ਇਹ ਉਹ ਤੁਸੀਂ ਕੱਲ ਵਾਂਗੂ ਇਕੱਠਾ ਸੁਣਾ ਦਿਓ ਨਾ ਆਪਣਾ ਗਾਣਾ ਜਿਹੜੀ ਬੋਲੀ ਬੋਲੀ ਤੁਸੀਂ ਉਹ ਗੋਡੇ-ਗੋਡੇ ਚਾਰਜ ਜਿੰਦਾਬਾਦ ਬਹੁਤ ਸੋਹਣਾ ਸੁਣਾਉਂਦੇ ਆ ਜੀ ਜਿੰਦਾਬਾਦ ਨਹੀਂ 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 ਸੁਣਾ ਦੋ ਇਹਨਾਂ ਦੀ ਰੋਸਟਿੰਗ ਤੇ ਨਾ ਜਾਇਆ ਕਰੋ ਨਹੀਂ ਨਹੀਂ ਕੱਲ ਨਾ ਐਕਚੁਅਲੀ ਬੋਲੀ ਕਿਹਾ ਕਰਦੀਆਂ ਚੱਲ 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 ਤੇ ਤੈਨੂੰ ਇਕੱਠੇ ਨੂੰ ਆਂਦਾ ਨਾ ਫਿਰ ਉਹ ਮੈਂ ਇੱਕ ਬੋਲੀ ਪਾਣੀ ਆ ਬੱਲੇ ਬੱਲੇ ਮੈਨੂੰ ਗਾ ਸੱਚ ਕਿਹਾ ਤੇ ਬੱਲੇ ਬੱਲੇ ਕਿੰਨੇ ਬੋਲੀ ਪਾਣੀ ਆ ਓਰੇ ਅੱਛਾ ਜੇ ਜੱਟ ਏ ਜੱਟ ਕੁੱਟਣਾ ਹੋਵੇ ਕਟੀ ਸੰਦੂਖਾਂ ਏ ਓਲੇ ਇੱਕ ਬੰਲਾ ਜੱਗਦਾ ਮੱਕੀ ਪਈ ਆਏ ਬੱਲੇ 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 ਪੀ ਪਾਈ ਫੇਰ ਪੀ ਆਈ ਛੋਲੇ ਜਟিয়ে ਦੇ ਦਬਕਾ ਜਟ ਫੇਰ ਨ ਬਰਾਬਰ ਬੋਲੇ ਜਟিয়ে ਦੇ ਦਬਕਾ ਫੇਰ ਨ ਬਰਾਬਰ ਬੋਲੇ ਆਹਾ ਚੱਲ ਤੁਸੀਂ ਚੱਕ ਲਓ ਇਹ ਗੱਲ ਪਿੰਡਾਂ ਦੀ ਗੱਲ ਮਤੋਂ ਹੁੰਦੇ ਚਾਹਕਦਾ ਵੀ ਪਿੰਡ ਦੀ ਐ ਇਹ ਨਹੀਂ ਪਿੰਡ ਦੀ ਐ ਇਹ ਤਾਂ ਮੁੰਬਈ ਦੀ ਐ ਇਹ ਮੁੰਬਈ ਦੀ ਵੀ ਨਹੀਂ ਐ ਇਹ ਕੀਨੀਆ ਦੀ ਐ ਹੌਣ ਕਿਤੇ ਉਹ ਨਾ ਕਹਦੇ ਅਫਰੀਕਾ ਦੀ ਅੱਛਾ ਕੀ ਨੇ ਤਾਂ ਬੈਕਗ੍ਰਾਉਂਡ ਆਫਰੀਕਾ ਦਾ ਬੈਕਗ੍ਰਾਉਂਡ ਕਹਿੰਦੇ ਆ ਨਾ ਕਹਦੇ ਉਹ ਅਫਰੀਕਾ ਦੀ ਹਾਂ ਅਸੀਂ ਐਕਚੁਅਲੀ ਆਫਰੀਕਾ ਅਫਰੀਕਾ ਦੀ ਹੈ ਅੱਛਾ ਜੀ ਅਫਰੀਕਾ ਜਦੋਂ ਕਾਮਾ ਘਾਟੂ ਮਾਰਾ ਵਾਂਗੂ ਜਹਾਜ਼ ਗਏ ਸੀ ਨਾ ਪਹਿਲਾਂ ਫਿਰ ਉੱਥੇ ਰਹਿ ਗਏ ਸੀ ਇਹ ਉਹ ਨਹੀਂ ਨਹੀਂ ਉਦੋਂ ਬਹੁਤ ਆਪਣੇ ਬੰਦੇ ਕਿ ਸੀ ਸ਼ਿਫਟ ਹੋਏ ਸੀ ਸ਼ਿਫਟ ਜਿਵੇਂ ਜਹਾਜ਼ਾਂ 'ਚ ਇਹਨਾਂ ਦੀ ਜਿਹੜੀ ਗ੍ਰੇਟ ਗ੍ਰੈਂਡ ਮਦਰ ਹੈ ਉਹ ਉੱਥੇ ਉੱਥੇ ਗੁਰਦੁਆਰਾ ਸਾਹਿਬ ਹੈ ਉੱਥੇ ਬਹੁਤ ਪੰਜਾਬੀ ਵੱਸਦੇ ਆ ਬਹੁਤ ਹਾਂ ਬਹੁਤ ਮੈਂ ਤਾਂ ਉਹੀ ਕਹਿ ਦਿੱਤਾ ਵੇਖ ਲਓ ਸੱਚੀ ਨਹੀਂ ਗੱਲ ਹੈ ਸੱਚੀ ਮੈਂ ਕੁਝ ਹੋਰ ਕਹਿ ਰਿਹਾ ਤਾਂ ਉਹ ਵੀ ਸੱਚੀ ਹੋਈ ਨਹੀਂ ਉਹ ਨਹੀਂ ਸੀ ਹੁੰਦੀ ਉੱਥੋਂ ਦੀ ਹੈਗੀ ਐ ਦੋਨੋਂ ਉਜ਼ਬੇਕਿਸਤਾਨ ਕਹਿ ਰਹੇ ਨੇ ਨਹੀਂ ਯਾਰ ਤੁਸੀਂ ਜਗ੍ਹਾ ਦੀ ਗੱਲ ਹੀ ਕਰ ਲਈ ਮੈਂ ਕੁਝ ਹੋਰ ਕਹਿ ਦੇਣਾ ਸੀ ਹਾਂ ਨਹੀਂ ਮੈਨੂੰ ਸੱਚੀ ਬੋਲੀ ਨਹੀਂ ਬੋਲੀਏ ਬੋਲੀ ਤੁਝ ਵੀ ਨਹੀਂ ਰਿਹਾ ਕੋਈ ਗੋਡੇ-ਗੋਡੇ ਚਾਲੀ ਬੋਲੀ ਤਾਗੀ ਤੁਸੀਂ ਕੁਛ ਇੱਕ ਕੱਟੀਆਂ ਨੇ ਸੁਣਾਇਆ ਸੀ ਸੁਣਾ ਦਿਓ ਨਾ ਫਿਰ ਕੱਟੀਆਂ ਸੁਣਾਉਣ ਲਈ ਨਹੀਂ ਆਉਂਦੀ ਮੈਂ ਸੁਣਾਉਣਾ ਉਹ ਇਹ ਨਹੀਂ ਵਿਆਜ ਦੌਣ ਦਾ ਫਿਰ ਐ ਹੀ ਨੇ ਨਾ ਉਹ ਜਿਹੜੀਆਂ ਆ ਅੱਛਾ ਜਿਹੜੀ ਹੁਣ ਮਨਾ ਕਰ ਰਹੀ ਹੈ ਸਾਡੇ ਤੋਂ ਗੱਲ ਗਾਣਾ ਮੰਗ ਰਹੀ ਸੀ ਮੈਂ ਮੈਂ ਗਾਣਾ ਗਾਣਾ ਹੁਣ ਦੇਖ ਲਓ ਗਾਣਾ ਸੁਣਾਣੀ ਦਾਨੀਆਂ ਸੁਣਾ ਦਿਓ ਹੁਣ ਐ ਨਾ ਕਰੀ ਇਹ ਨਾ ਰੋਸਟਿੰਗ ਸੈਸ਼ਨ ਚੱਲਦਾ ਮੈਂ ਕੱਲ ਇੰਟਰਵਿਊ ਤੇ ਆਈ ਹਾਂ ਮੈਂ ਬਸ ਨਖੀਤ ਉਹ ਇੱਕ ਰੇ ਚੱਲ ਕੇ ਰਹਤੇ ਰੋਸਟ ਏ ਦੋ ਜਨਮੇ ਰੋਸਟਡ ਤਾਂ ਨੇ ਰੋਸਟਡ ਖਾਂਦੇ ਹੋ ਨਹੀਂ ਨਹੀਂ ਰੋਸਟਡ ਤਾਂ ਨਹੀਂ ਆ ਨਾਮ ਆਦਾ ਨਾ ਅਸੀਂ ਨਵਾਂ ਸ਼ੋਅ ਸ਼ੁਰੂ ਕਰ ਰਹੇ ਆ ਰੋਸਟਡ ਤਾਂ ਨੇ ਨਹੀਂ ਮੈਂ ਕਿਹਾ ਵੀ ਉਹ ਕਰੇ ਉਹ ਮੂਰ ਗਿਆ ਕੰਮ ਤਾਂ ਨਹੀਂ ਰੋਸਟਡ ਖਾਂਦੇ ਨਹੀਂ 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 ਮੈਂ ਬਸ ਕੱਲ ਤੋਂ ਸੁਣ ਨਹੀਂ ਰਹੀ ਅਭੀ ਵਾਹ ਮੈਨੂੰ ਹਾਸਾ ਆ ਰਿਹਾ ਇਹਨੇ ਕਿ ਨਿਊਕਲੀਅਰ ਮੈਂ ਮੈਡਾ ਉਹ ਪਿੱਛੇ ਐਮੀ ਭਾਈ ਦੀ ਫਿਲਮ ਆਈ ਸੀ ਨਾ ਤੇ ਉਹ ਆਪਣੇ ਸੋਨੀਆ ਜੀ ਸੀ ਉਹ ਕਹਿੰਨੇ ਸਾਡੀ ਬੜੀ ਨਿਊਕਲੀਅਰ ਫੈਮਿਲੀ ਹੈਗੀ ਤੋ ਐਮੀ ਕਹਿੰਦੇ ਯਾਰ ਇਹ ਵੀ ਕੋਈ ਨਵਾਂ ਸ਼ਬਦ ਕਹਿੰਨੇ ਸਿੱਖਣ ਮਿਲ ਗਿਆ ਹੁਣ ਅੱਜ ਇਹ ਰੋਸਤੜਾ ਫਰਸ਼ ਸ਼ਬਦਾਂ ਦਾ ਨਹੀਂ ਨਹੀਂ ਇਹ ਤਾਂ ਅਸੀਂ ਹੁਣੇ ਹੀ ਕਰੀਏ ਉਹ ਗੱਲ ਸੁਣਾਓ 21 ਦੋਵਾਲੀ ਆ ਸਾਨੂੰ ਚੜਿਆ ਗੋਡੇ ਥੋੜੇ ਚਾ ਚੜਿਆ ਗੋਡੇ ਗੋਡੇ ਚਾ ਸਾਨੂੰ ਚੜਿਆ ਗੋਡੇ ਗੋਡੇ ਚਾ ਚੜਿਆ ਗੋਡੇ ਗੋਡੇ ਚਾ ਚਲੋ ਜੀ ਚਲੋ ਅਰ ਤੁਸੀਂ ਤਾਂ ਗੋਡੇ ਨਵੇਂ ਨੇ ਮਾਤਾ ਦੇ ਕਿਤੇ ਗੋਡੇ ਕਿਤੇ ਹੋ ਜਾਣ ਕਿਤੇ ਨਹੀਂ ਨਹੀਂ ਕੁਛ ਨਹੀਂ ਹੁੰਦੇ ਕਿਤੇ ਕਿਤੇ ਛਾਲ ਮਾਰ ਕੇ ਉਧਰ ਨੇ ਨੱਚਣਾ ਹੈ ਹੋਣਾ ਨਾ ਕਿ ਨੱਚੇ ਸੀ ਨਾ ਔਰ ਫਿਲਮ ਜਦੋਂ ਲੱਗਣੀ ਹੈ ਉਦੋਂ ਵੀ ਨੱਚਣਾ ਆਪਾਂ ਹਾਂ ਦੇਖ ਲੈਣਗੇ ਦੇਖ ਲੈਣਗੇ ਮੂੜਦੇ ਨਹੀਂ ਮੂੜਦੇ ਇਹਨਾਂ ਦਾ ਪਤਾ ਹੀ ਹੈ ਹਾਂ ਬਣੇ ਜਾਊਗਾ ਚਲੋ ਇੱਕ ਸਨੇਹਾ ਮਾਤਾ ਜੀ ਤੁਹਾਡੇ ਕੋਲ ਚਲੋ ਇਹ ਤਾਂ ਜਵਾਕ ਨੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਸ ਮੈਂ ਤਾਂ ਇਹ ਕਹਿੰਦੀ ਹਾਂ ਗੋਡੇ-ਗੋਡੇ ਚਾਹ ਜ਼ਰੂਰ ਦੇਖਿਓ 21 ਤਰੀਕ ਨੂੰ ਦੀਵਾਲੀ ਤੋਂ ਦਿਵਾਲੀ ਵਾਲੇ ਦਿਨ ਹਾਂਜੀ ਹੈਨਾ ਮਿਸ ਨਾ ਕਰੋ ਇਹ ਸਿਨੇਮੇ ਵਿੱਚ ਦੇਖਣ ਵਾਲੀ ਫਿਲਮ ਹੈ ਘਰੇ ਬੈਠ ਕੇ ਤੁਸੀਂ ਕੋਹ ਨਾ ਟੀਵੀ ਦੇਖਾਂਗੇ ਪਟਾਕੇ ਪਾਣਗੇ ਪਟਾਕੇ ਉਹ ਨਹੀਂ ਪਟਾਕੇ ਬਣਗੇ ਨਾਲੇ ਤੁਸੀਂ ਪੂਰੀ ਫਿਲਮ ਦੇਖ ਲਓ ਤੁਸੀਂ ਹੱਸਦੇ-ਹੱਸਦੇ ਐ ਕਰੋਗੇ ਐ ਕਰੋਗੇ ਪਰ ਤੁਹਾਨੂੰ ਆਏ ਬਟਾ ਪਊਗਾ ਯੈਸ ਚਲੋ ਸਾਰੇ ਬਹੁਤ ਵਧੀਆ ਦੇ ਚਲੋ ਸਾਰੇ ਜਰੂਰ 21 ਅਕਤੂਬਰ ਨੂੰ ਫਿਲਮ ਦੇਖਣ ਦੇ ਲਈ ਸਿਨੇਮਾ ਘਰਾਂ ਚ ਪਹੁੰਚੋ ਚਲੋ ਜੀ ਚਾ ਚਲੋ ਗੋਡੇ ਗੋਡੇ ਚਾ ਵੱਡੇ ਗੋਡੇ ਚਾ 21 ਨੂੰ ਕਰਾ ਦੋ ਵਾ ਵਾ ਬੀਜਾਨੋ ਕਦੇ ਗੋਡੇ ਚੜਿਆ ਚਾ 21 ਨੂੰ ਕਰਾ ਦੋ ਵਾ ਵਾ ਬੀਜਾਨੋ ਕਦੇ ਗੋਡੇ ਚੜਿਆ ਚਾ ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਵਧੀਆ ਪਰਿਵਾਰ ਹੈ ਤੁਹਾਡਾ ਦੱਸਦਾ ਰਵੇ ਥੈਂਕ ਯੂ ਸ਼ੁਕਰ ਹੈ ਜੀ ਸ਼ੁਕਰ ਹੈ ਬਹੁਤ ਸ਼ੁਕਰ ਵਾਹਿਗੁਰੂ ਜੀ ਹੋਣੀ